ਬਾਬਾ ਰਵਿਦਾਸ ਜੀ ਨੇ ਇੱਕ ਥਾਂ ਤੇ ਹੋਰ ਬੜਾ ਪਿਆਰਾ ਕਿਹਾ, ਕਹਿ ਰਵਿਦਾਸ ਸਭੈ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਬਾਬਾ ਜੀ ਕਹਿੰਦੇ ਮੈਂ ਲੁੱਟਿਆ ਗਿਆ। ਆਪਣੇ ਥੋੜੇ ਬਹੁਤੇ ਪੈਸੇ ਲੁੱਟੇ ਜਾਣ ਨਾ ਬਜ਼ੁਰਗੋ, ਆਪਾਂ ਥਾਂ ਥਾਂ ਦੱਸਦੇ ਹਾਂ ਜਾ ਕੇ ਫਿਰ, ਮੈਂ ਜੀ ਬਰਬਾਦ ਹੋ ਗਿਆ, ਮੇਰੇ ਇਹ ਬਿਜ਼ਨਸ, ਇਹ ਕੰਮ, ਇਹ ਕਾਰੋਬਾਰ ਦੇ ਵਿੱਚ ਮੈਨੂੰ ਘਾਟਾ ਪੈ ਗਿਆ ਏ, ਮੈਂ ਤੇ ਬਰਬਾਦ ਹੋ ਗਿਆ, ਕੱਖਾਂ ਦਾ ਨਹੀਂ ਰਿਹਾ ਮੈਂ ਤੇ ਹੁਣ। ਪਾਤਸ਼ਾਹ ਕਹਿੰਦੇ ਹਰ ਕੋਈ ਕਹਿ ਦਿੰਦਾ ਏ, ਪਰ ਮਨਾ ਆਪਣੇ ਅੰਦਰ ਝਾਤੀ ਤੇ ਮਾਰ, ਅੰਦਰ ਨੂੰ ਤੇ ਜਾ, ਆਪਣੇ ਵੱਲ ਨੂੰ ਧਿਆਨ ਮਾਰ। ਕਦੇ ਕਿਹਾ ਏ ਤੇਰੇ ਜੀਵਨ ਦੇ ਅੰਦਰ ਨਿਮਰਤਾ ਹੀ ਨਹੀਂ ਰਹੀ? ਕਹਿੰਦਾ ਏ ਜੀ ਕੋਈ, ਪਾਤਸ਼ਾਹ ਮੇਰੇ ਤੇ ਕਿਰਪਾ ਕਰ, ਪੈਸੇ ਤੇ ਬੜੇ ਦੇ ਦਿੱਤੇ, ਨਿਮਰਤਾ ਮੇਰੇ ਜੀਵਨ ਵਿੱਚ ਰਹੀ ਨਹੀਂ ਗਈ, ਮੈਂ ਕੀ ਕਰਾਂ? ਦਇਆ ਭਾਵਨਾ ਹੋਣੀ ਚਾਹੀਦੀ ਸੀ ਮੇਰੇ ਜੀਵਨ ਦੇ ਅੰਦਰ, ਦਇਆ ਭਾਵਨਾ ਨਹੀਂ ਰਹੀ, ਮੈਂ ਕਿੱਥੇ ਜਾਵਾਂ? ਪਰ ਉਪਕਾਰ ਚਾਹੀਦੇ ਨੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਵਿੱਦਿਆ ਨੂੰ ਪੜ੍ਹ ਕੇ ਸਮਝ ਕੇ ਥੋੜਾ ਬਹੁਤਾ ਮੈਂ ਕੁਝ ਚੰਗਾ ਵੀ ਕਰਨਾ ਸੀ, ਕਿਉਂਕਿ ਗੁਰੂ ਨਾਨਕ ਜਦੋਂ ਤੋਂ ਤੁਰਦੇ ਨੇ ਚੰਗਿਆਈ ਲਈ ਤੁਰਦੇ ਨੇ, ਜਿੱਥੇ ਲੋੜ ਹੈ, ਜਿੱਥੇ ਜ਼ਰੂਰਤ ਹੈ ਖੜਦੇ ਨੇ। ਸਿਰਫ ਗ੍ਰਹਿਣ ਨਹੀਂ ਕਰਦੇ, ਗਿਆਨ ਨਹੀਂ ਲੈਂਦੇ, ਸਿਰਫ ਬਾਣੀ ਨਹੀਂ ਉਚਾਰਦੇ, ਜਿੱਥੇ ਜੋ ਕਰਨ ਦੀ ਲੋੜ ਪਈ ਉਹ ਕਰਦੇ ਨੇ। ਪਾਤਸ਼ਾਹ ਵੇਖੋ ਮੇਰੇ ਜੀਵਨ ਦੇ ਅੰਦਰ ਮਾਇਆ ਲੁੱਟੀ ਗਈ, ਮੈਂ ਥਾਂ ਥਾਂ ਤੇ ਦੱਸਿਆ, ਮੇਰੇ ਜੀਵਨ ਦੇ ਅੰਦਰ ਨਾ ਪਿਆਰ ਰਿਹਾ, ਨਾ ਨਿਮਰਤਾ ਰਹੀ, ਨਾ ਪਰ ਉਪਕਾਰ ਰਹੇ। ਮੈਂ ਭਰਾ ਦੇ ਨਾਲ ਲੜਦਾ ਹਾਂ, ਮਾਤਾ ਪਿਤਾ ਦਾ ਸਤਿਕਾਰ ਨਹੀਂ ਕੀਤਾ, ਉਹਨਾਂ ਦੀ ਕਦਰ ਨਹੀਂ ਪਾਈ, ਜਿੱਥੇ ਕਦਰ ਪਾਉਣੀ ਸੀ ਉੱਥੇ ਕਦਰਾਂ ਕੀਮਤਾਂ ਨਹੀਂ ਸਮਝੀਆਂ, ਮੇਰੇ ਤੇ ਤਰਸ ਕਰੋ, ਅੰਦਰੋਂ ਲੁੱਟਿਆ ਗਿਆ ਮੈਂ ਤੇ। ਐਦਾਂ ਕਹਿੰਦਾ ਏ ਜੀ ਕੋਈ? ਬਾਬਾ ਰਵਿਦਾਸ ਜੀ ਕਹਿੰਦੇ ਕੋਈ ਨਹੀਂ ਕਹਿੰਦਾ। ਉਹ ਆਪ ਕਹਿ ਰਹੇ ਨੇ ਆਪਣੇ ਆਪ ਨੂੰ, ਪਾਤਸ਼ਾਹ ਮੇਰੇ ਜੀਵਨ ਵਿੱਚ ਇਮਾਨਦਾਰੀ ਨਹੀਂ ਰਹੀ, ਇਮਾਨਦਾਰੀ ਖਤਮ ਹੋ ਗਈ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਜਦੋਂ ਤੇ ਕੁਝ ਪਾ ਲੈਂਦਾ ਏ, ਅਹੰਕਾਰ ਕਰਦਾ ਏ, ਫਿਰ ਤੇ ਕਹਿੰਦਾ ਏ ਜੀ ਮੈਂ ਬੜਾ ਚੜ੍ਹਦੀ ਕਲਾ ਦੇ ਵਿੱਚ ਆ। ਠੀਕ ਹੈ ਭਾਈ, ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਤਾਂ ਬੰਦਾ ਕਹਿ ਸਕਦਾ ਏ ਰੱਬ ਨੇ ਬੜਾ ਕੁਝ ਦਿੱਤਾ ਏ ਜੀ, ਬੜਾ ਸ਼ੁਕਰਾਨਾ ਏ ਰੱਬ ਦਾ, ਬੜੀ ਵਧੀਆ ਗੱਲ ਹੈ। ਪਰ ਕਹਿੰਦੇ ਜਦੋਂ ਦਿੱਤਾ ਵੀ ਹੋਵੇ ਫਿਰ ਦਿੱਤੇ ਨੂੰ ਵੀ ਤੂੰ ਭੁੱਲ ਜਾਣਾ ਏ, ਤਾਂ ਫਿਰ ਅਕਿਰਤ ਘਣ ਗੁਰਬਾਣੀ ਨੇ ਕਿਹਾ ਏ। ਜਿਸ ਰੱਬ ਨੇ, ਜਿਸ ਪਿਤਾ ਪਰਮੇਸ਼ਰ ਨੇ ਤੈਨੂੰ ਬਰਤਨ ਹੰਢਾਉਣ ਦੇ ਲਈ ਸਭ ਕੁਝ ਦਿੱਤਾ, ਤੂੰ ਅਕਿਰਤ ਘਣ ਬਣ ਕੇ ਉਸ ਨੂੰ ਹੀ ਭੁੱਲ ਗਿਆ ਏ, ਉਸ ਨੂੰ ਹੀ ਵਿਸਾਰ ਦਿੱਤਾ ਏ। ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਤੇ ਮਾਇਆ ਚਲੀ ਜਾਏ, ਰੋਂਦਾ ਏ, ਬਿਲਕਦਾ ਏ, ਪਰੇਸ਼ਾਨ ਹੁੰਦਾ ਏ, ਫਿਰ ਤੇ ਰੋ ਰੋ ਕੇ ਵਿਖਾਉਂਦਾ ਏ ਜੀ ਮੈਂ ਬਰਬਾਦ ਹੋ ਗਿਆ। ਕੋਈ ਇਨਸਾਨ ਅੰਦਰੋਂ ਬਰਬਾਦ ਹੋਇਆ ਕਦੇ ਮਹਿਸੂਸ ਨਹੀਂ ਕਰਦਾ।
ਕਿ ਅੰਦਰ ਟਿਕਾ ਨਹੀਂ ਰਿਹਾ, ਅੰਦਰ ਧੀਰਜ ਨਹੀਂ ਰਿਹਾ, ਅੰਦਰ ਸਹਿਜ ਨਹੀਂ ਰਿਹਾ, ਅੰਦਰ ਚੁੱਪ ਦਾ ਰਹਿਣ ਦਾ ਵੀ ਅੰਦਰ ਅੰਦਾਜ਼ਾ ਨਹੀਂ ਹੈ ਕਿ ਕਿਵੇਂ ਸ਼ਾਂਤ ਬੈਠਣਾ ਹੈ। ਕਹਿੰਦੇ ਇਹਨਾਂ ਗੱਲਾਂ ਤੇ ਕੋਈ ਪਰੇਸ਼ਾਨ ਨਹੀਂ ਹੁੰਦਾ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ। ਕਿਸੇ ਮਹਾਨ ਮਹਾਂਪੁਰਖ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਮਨੁੱਖ ਦੀ ਜ਼ਿੰਦਗੀ ਦੀ ਇੱਕੋ ਇੱਕ ਸਭ ਤੋਂ ਵੱਡੀ ਗਲਤੀ ਹੈ ਕਿ ਜ਼ਿੰਦਗੀ ਦੇ ਪਰਮ ਸੱਤਿਆ ਨੂੰ, ਸੱਚ ਨੂੰ ਖੋਜਣ ਤੋਂ ਬਿਨਾਂ ਹੀ ਇਹ ਦੁਨੀਆ ਤੋਂ ਚਲਿਆ ਜਾਂਦਾ ਹੈ। ਆਪਣੇ ਆਪ ਨੂੰ ਜਾਣੇ ਬਿਨਾਂ ਹੀ ਇਹ ਸੰਸਾਰ ਤੋਂ ਚਲਿਆ ਜਾਂਦਾ ਹੈ। ਇਹ ਬਜ਼ੁਰਗੋ ਕਹਿਣਾ ਬੜਾ ਸੌਖਾ ਹੈ ਆਪਣੇ ਆਪ ਨੂੰ ਜਾਣਨਾ, ਪਰ ਜਾਣ ਲੈਣਾ, ਜਿਹਨੇ ਜਾਣ ਲਿਆ ਉਹ ਭਾਵੇਂ ਫਿਰ 15 ਸਾਲ ਦੀ ਉਮਰ ਵਿੱਚ ਸੰਸਾਰ ਤੋਂ ਚੱਲ ਜੇ, ਭਾਵੇਂ 25 ਸਾਲ ਦੀ ਉਮਰ ਦੇ ਵਿੱਚ, ਫਿਰ ਭਾਵੇਂ 50 ਸਾਲ ਦੀ ਉਮਰ ਦੇ ਵਿੱਚ, ਉਹਦਾ ਜਾਣਾ ਬੜਾ ਸਫਲ ਹੈ। ਦਿਨ ਆ ਰਹੇ ਨੇ, ਆਪਾਂ ਅੱਗੇ ਇਤਿਹਾਸ ਸ਼ੁਰੂ ਕਰਾਂਗੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸੁਪੁੱਤਰ ਦੀ ਉਦਾਹਰਨ ਦੇ ਤੌਰ ਤੇ ਆਪਾਂ ਗੱਲ ਕਰਦੇ ਹਾਂ। ਬਾਬਾ ਅਜੇ ਸਿੰਘ ਜੀ ਬੜੇ ਛੋਟੇ ਨੇ, 4 ਸਾਲ ਦੀ ਉਮਰ ਹੈ, ਪਰ ਜਾਣਾ ਬੜਾ ਸਫਲ ਹੈ, ਕਿਉਂਕਿ ਗੁੜਤੀ ਦੇ ਵਿੱਚ, ਗਿਆਨ ਦੇ ਵਿੱਚ, ਸਮਝ ਦੇ ਵਿੱਚ ਉਹ ਕੁਝ ਮਿਲ ਗਿਆ ਜਿਹੜਾ ਕਈ ਵਾਰ ਇਨਸਾਨ 90-80 ਸਾਲ ਦੀ ਉਮਰ ਤੇ ਪਹੁੰਚ ਜਾਂਦਾ ਏ, ਉਹ ਕੁਝ ਪ੍ਰਾਪਤ ਨਹੀਂ ਹੁੰਦਾ ਜਿਹੜਾ ਕੁਝ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਹਾਸਲ ਕੀਤਾ। ਤਾਂ ਗੁਰੂ ਪਾਤਸ਼ਾਹ ਕਹਿੰਦੇ ਕਰਿਆ ਕਰ, ਆਪਣੇ ਆਪ ਨੂੰ ਜਾਣਿਆ ਕਰ, ਕੌਣ ਹੈ, ਕਿਉਂ ਆਇਆ ਹੈ, ਕਿੱਥੇ ਜਾਣਾ ਹੈ, ਕਿੱਥੇ ਸਮਾ ਜਾਣਾ ਹੈ। ਆਪਾਂ ਵਿਚਾਰ ਨੂੰ ਥੋੜਾ ਅੱਗੇ ਨੂੰ ਲੈ ਕੇ ਚੱਲਦੇ ਹਾਂ। ਤਾਂ ਕਹਿੰਦੇ ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਰੋਣਾ ਹੈ, ਆਪਣੇ ਅੰਦਰ ਨੂੰ ਵੀ ਰੋਇਆ ਕਰ, ਅੰਦਰ ਨੂੰ ਵੇਖਿਆ ਕਰ, ਫਿਰ ਸੱਚ ਨਜ਼ਰ ਆਵੇਗਾ, ਫਿਰ ਅੰਦਰੋਂ ਸਾਫ਼ ਹੋ ਜਾਵੇਗਾ। ਜਦੋਂ ਸਾਫ਼ ਹੋਵੇਗਾ, ਸਾਫ਼-ਸਾਫ਼ ਵਿਚਾਰ ਨਜ਼ਰ ਆਉਣਗੇ, ਕਿਹੜੇ ਵਿਚਾਰ ਤੈਨੂੰ ਪਰੇਸ਼ਾਨ ਕਰਦੇ ਨੇ, ਕੀ ਚੱਲਦਾ ਏ, ਫਿਰ ਤੂੰ ਵਿਚਾਰਾਂ ਨੂੰ ਛੱਡ ਸਕਦਾ ਏ ਜਦੋਂ ਸਾਫ਼ ਨਜ਼ਰ ਆ ਗਏ। ਤਾਂ ਪਰ ਗੁਰੂ ਪਾਤਸ਼ਾਹ ਕਹਿੰਦੇ ਧੁੰਦਲਾ ਨਾ ਬਣ, ਅੰਧੇਰੇ 'ਚ ਨਾ ਰਹਿ। ਅੰਧੇਰੇ 'ਚ ਰਹਿਣਾ ਚੰਗਾ ਲੱਗਦਾ ਏ, ਕਿਉਂਕਿ ਜੇ ਸੱਚ ਨੂੰ ਜਾਣ ਲਿਆ, ਇੱਕ ਮਨੁੱਖ ਨੂੰ ਇਹ ਵੀ ਡਰ ਹੁੰਦਾ ਏ ਜੇ ਸੱਚ ਨੂੰ ਬਿਲਕੁਲ ਜਾਣ ਲਿਆ ਫਿਰ ਹਰ ਇੱਕ ਗੱਲ ਸਾਫ਼-ਸਾਫ਼ ਨਜ਼ਰ ਆਉਂਦੀ ਏ ਕਿ ਰਿਸ਼ਤੇ ਨਾਤਿਆਂ ਦੇ ਵਿੱਚ ਕਿੱਥੇ ਇੱਕ ਪਿਆਰ ਹੈ, ਕਿੱਥੇ ਇੱਕ ਚਲਾਕੀ ਹੈ, ਕਿੱਥੇ ਇੱਕ ਸਿਰਫ ਪੈਸੇ ਕਰਕੇ ਰਿਸ਼ਤੇ ਨਾਤੇ ਬਣੇ ਹੋਏ ਨੇ, ਹੈ ਵੀ ਪਿਆਰ ਜਾਂ ਨਹੀਂ, ਸਿਰਫ ਇੱਕ ਖੇਡ ਹੀ ਹੈ। ਜਦੋਂ ਸੱਚ ਨਜ਼ਰ ਆਉਂਦਾ ਏ, ਮਨੁੱਖ ਨੂੰ ਡਰ ਹੈ ਕਿਤੇ ਮੈਂ ਦੁਖੀ ਨਾ ਹੋ ਜਾਵਾਂ, ਕਿਉਂਕਿ ਸੱਚ ਜਾਣਨ ਤੋਂ ਬਾਅਦ ਆ ਪਦਾਰਥਾਂ ਦੇ ਨਾਲ ਸਨੇਹ ਨਹੀਂ ਰਹਿ ਜਾਂਦਾ, ਫਿਰ ਇੱਕੋ ਹੀ ਪਰਮ ਪਰਮਾਤਮਾ ਰਹਿ ਜਾਂਦਾ ਹੈ।
ਤੇ ਝੂਠ ਹੈ ਜਿਹੜਾ, ਉਹ ਬੰਦੇ ਨੂੰ ਚਾ ਦਿੰਦਾ ਏ। ਜਦੋਂ ਕਿਸੇ ਨੇ ਰਿਸ਼ਤਾ ਜੋੜਨਾ ਹੋਵੇ ਨਾ ਬਜ਼ੁਰਗੋ, ਥੋੜ੍ਹੇ ਜਿਹੇ ਸੁਪਨੇ ਵਿਖਾਏ ਜਾਂਦੇ ਨੇ, ਜਿਵੇਂ ਮੁੰਡੇ ਕੁੜੀਆਂ ਦੀ ਗੱਲ ਲਾ ਲਓ, ਐਦਾਂ ਹੋਵੇਗਾ, ਉੱਦਾਂ ਹੋਵੇਗਾ। ਪਰ ਉਹ ਸੁਪਨਿਆਂ ਦੇ ਵਿੱਚ ਜਿਹੜੀਆਂ ਔਖਿਆਈਆਂ ਨੇ ਮਨੁੱਖ ਨੂੰ ਉਹ ਨਹੀਂ ਦਿਖਦੀਆਂ, ਜੋ ਸੱਚ ਹੈ ਉਹ ਨਜ਼ਰ ਨਹੀਂ ਆਉਂਦਾ। ਕਿਸੇ ਨੇ ਬੜੀ ਪਿਆਰਾ ਇਹ ਥਾਟ ਲਿਖਿਆ ਹੈ, ਕਹਿੰਦੇ ਤੁਸੀਂ you can ignore the reality of life, but you can not escape yourself from the result. ਕਹਿੰਦੇ ਤੁਸੀਂ ਸੱਚ ਨੂੰ ਇਗਨੋਰ ਕਰ ਸਕਦੇ ਹੋ, ਪਰ ਸੱਚ ਦੇ ਜਿਹੜੇ ਰਿਜ਼ਲਟ ਨੇ ਉਹਨਾਂ ਤੋਂ ਨਹੀਂ ਭੱਜ ਸਕਦੇ। ਉਹ ਤੇ ਸਾਹਮਣੇ ਆਉਣਗੇ, ਉਹ ਤੇ ਵਾਪਰਨਗੇ, ਪਰ ਮਨੁੱਖ ਬਚਦਾ ਏ, ਕਿਵੇਂ ਨਾ ਕਿਵੇਂ ਸੱਚ ਤੋਂ ਬਚਿਆ ਰਹਾਂ। ਸੱਚ ਨਜ਼ਰ ਆਵੇਗਾ ਤੇ ਬਹੁਤ ਕੁਝ ਮੈਨੂੰ ਸਹਾਰਨਾ ਪੈਣਾ ਹੈ, ਬਹੁਤ ਕੁਝ ਇਗਨੋਰ ਕਰਨਾ ਪੈਣਾ ਹੈ, ਨਜ਼ਰਅੰਦਾਜ਼ ਕਰਨਾ ਪੈਣਾ ਹੈ। ਪਰ ਜਿਹੜੇ ਜਾਣ ਲੈਂਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਸਮਝ ਆ ਜਾਂਦਾ ਹੈ। ਆਪਾਂ ਉਸ ਤੁਕ ਨੂੰ ਵੀ ਨਾਲ ਲੈ ਲਈਏ। ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ। ਥੋੜ੍ਹਾ ਜਿਹਾ ਇੱਥੇ ਇਸ ਵਿਸ਼ੇ ਨੂੰ ਕਹਿ ਦੇਵਾਂ। ਰਿਸ਼ਤੇ ਨਾਤੇ ਜੋੜਨ ਲੱਗਿਆਂ ਅੱਜ ਵੀ ਸਿੱਖ ਪਰਿਵਾਰ ਹੋ ਕੇ ਅਸੀਂ ਕਈ ਵਾਰ ਜਾਤਾਂ ਪਾਤਾਂ ਦੇ ਵਿੱਚ ਫਸ ਜਾਂਦੇ ਹਾਂ। ਤੇ ਗੁਰੂ ਦੇ ਨਾਨਕ ਘਰ ਦਾ, ਗੁਰੂ ਪਾਤਸ਼ਾਹ ਦੇ ਘਰ ਦੀ ਪਹਿਲ ਇੱਥੋਂ ਹੋਈ ਸੀ ਕਿ ਜੇ ਇਹ ਜਨੇਊ ਪਾਉਣਾ ਏ ਤਾਂ ਮੇਰੇ ਵੱਡੇ ਭੈਣ ਨੇ ਬੇਬੇ ਨਾਨਕੀ ਜੀ, ਉਹਨਾਂ ਨੂੰ ਵੀ ਪਾ ਦਿਓ। ਆਹ ਮੇਰਾ ਪਿਆਰਾ ਮਿੱਤਰ ਹੈ, ਅਸੀਂ ਬਚਪਨ ਤੋਂ ਇੱਕ ਹੀ ਨਗਰ ਦੇ ਵਿੱਚ ਖੇਡੇ ਹਾਂ, ਪਲੇ ਹਾਂ, ਇਕੱਠੇ ਸਾਡਾ ਰਹਿਣ ਸਹਿਣ ਹੈ। ਮੇਰੇ ਭਾਈ ਮਿੱਤਰ ਭਾਈ ਮਰਦਾਨਾ ਜੀ, ਇਹਨਾਂ ਨੂੰ ਜਨੇਊ ਪਾ ਦਿਓ। ਤਾਂ ਜੀ ਪੰਡਤ ਜੀ ਕਹਿੰਦੇ ਨਾ ਜੀ, ਨਾ ਤੇ ਔਰਤ ਪਹਿਨ ਸਕਦੀ ਹੈ ਤੇ ਨਾ ਹੀ ਆਹ ਭਾਈ ਮਰਦਾਨਾ ਜੀ ਪਹਿਨ ਸਕਦੇ ਨੇ। ਪਾਤਸ਼ਾਹ ਕਹਿੰਦੇ ਫਿਰ ਨਹੀਂ ਭਾਈ, ਜਿਹੜਾ ਵੰਡੀਆਂ ਦੇ ਵਿੱਚ ਲੈ ਗਿਆ, ਜਿਹੜਾ ਊਚ ਨੀਚ ਦੇ ਵਿੱਚ ਲੈ ਗਿਆ, ਆ ਜਿੰਨੇ ਮਨੁੱਖ ਨੇ ਇਹ ਪਰਮਾਤਮਾ ਦਾ ਰੂਪ ਨੇ, ਰੱਬ ਹੈ। ਕਹਿੰਦੇ ਤੁਸੀਂ ਰੱਬ ਦੇ ਨਾਲ ਨਫ਼ਰਤ ਕਰ ਰਹੇ ਹੋ ਤੇ ਜਾਨਵਰਾਂ ਨੂੰ, ਪਸ਼ੂਆਂ ਨੂੰ, ਆ ਪੇੜ ਪੌਦਿਆਂ ਨੂੰ, ਨਦੀਆਂ ਨਾਲਿਆਂ ਨੂੰ, ਦਰਿਆਵਾਂ ਨੂੰ ਤੁਸੀਂ ਰੱਬ ਬਣਾ ਕੇ ਪੇਸ਼ ਕਰ ਦਿੱਤਾ ਏ। ਜਿਉਂਦੇ ਜਾਗਦੇ ਰੱਬ ਨੂੰ ਨਾ ਮਨੁੱਖ ਨਫ਼ਰਤ ਕਰਦਾ ਏ ਜੀ। ਪਰ ਕਿੰਨਾ ਸੋਹਣਾ ਗੁਰੂ ਪਾਤਸ਼ਾਹ ਨੇ, ਗੁਰੂ ਨੌਵੇਂ ਪਾਤਸ਼ਾਹ ਨੇ ਕਿਹਾ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਹਿੰਦੇ ਘਟ ਘਟ ਹਰ ਹਿਰਦੇ ਦੇ ਵਿੱਚ ਰੱਬ ਆਪ ਬੈਠਾ ਏ। ਇਹ ਕਹਿਣਾ ਬੜਾ ਸੌਖਾ ਏ ਜੀ, ਜਾਣਨਾ ਬਹੁਤ ਔਖਾ ਏ। ਹਰ ਹਿਰਦੇ ਦੇ ਵਿੱਚ ਪਰਮਾਤਮਾ ਦਾ ਅਸਲ ਘਰ ਕਿਹੜਾ ਏ ਬਜ਼ੁਰਗੋ? ਹਰਮੰਦਰ ਇਹ ਸਰੀਰ ਹੈ। ਸਰੀਰ ਹੈ, ਕਹਿੰਦੇ ਆਹ ਹਰੀ ਦਾ ਮੰਦਰ ਹੈ, ਅਸਲ ਘਰ। ਅਸਲ ਘਰ ਵੇਖੋ, ਕੋਈ ਵੀ ਬਾਹਰੀ ਗੁਰਦੁਆਰਾ, ਮੰਦਰ, ਮਸਜਿਦ ਨਹੀਂ, ਇਹ ਪਾਠਸ਼ਾਲਾ ਹੈ, ਇਹ ਸਿੱਖਣ ਦਾ ਘਰ ਹੈ। ਗੁਰੂ ਪਾਤਸ਼ਾਹ ਕੋਲੇ ਗੁਰਦੁਆਰੇ ਹੋਏ ਸੋਝੀ ਪਾਏ ਸੀ, ਸਿੱਖਣ ਲਈ ਆਉਂਦੇ ਹਾਂ। ਪਰ ਅਸਲ ਘਰ ਕਿੱਥੇ ਹੈ? ਆਪ ਕਿਸੇ ਉਜੜੀ ਹੋਈ ਜਗ੍ਹਾ ਤੇ ਜਾ ਕੇ ਬੈਠ ਜਾਓ, ਉੱਥੇ ਵੀ ਉਹ ਰੱਬ ਤੁਹਾਡੇ ਅੰਦਰ ਹਾਜ਼ਰ ਨਾਜ਼ਰ ਹੈ।
ਬੈਠਾ ਏ। ਇਹਨੂੰ ਜਾਣ ਲੈਣਾ ਵੀ ਸੌਖਾ ਨਹੀਂ, ਕਿਉਂਕਿ ਗਾਵੇ ਕੋ ਵੇਖੈ ਹਾਦਰਾ ਹਦੂਰ, ਗਾਵੇ ਕੋ ਜਾਪੈ ਦਿਸੈ ਦੂਰ। ਕਈਆਂ ਨੂੰ ਦੂਰ ਤੇ ਕਈਆਂ ਨੂੰ ਨੇੜੇ, ਇਹ ਵੀ ਉਲਝਣ ਹੈ। ਜਾਣ ਲੈਣਾ, ਸਮਝ ਲੈਣਾ ਸੌਖਾ ਨਹੀਂ। ਮੈਂ ਵਾਪਸ ਆਵਾਂ, ਛੇਵੇਂ ਕਾਮ ਨਾ ਪੁੱਛੈ ਜਾਤ। ਕਹਿੰਦੇ ਵੇਖ ਭਲਿਆ, ਪਹਿਲੀ ਗੱਲ ਤੇ ਹਲੇ ਖਰੇ ਨਹੀਂ ਉਤਰੇ ਸਿੱਖ ਕਹਾਉਣ ਵਾਲੇ, ਸਿੱਖਾਂ ਦੇ ਘਰਾਂ ਦੇ ਵਿੱਚ ਜੰਮਣ ਵਾਲੇ, ਹਲੇ ਤੇ ਪਹਿਲੀ ਗੱਲ ਤੇ ਹੀ ਬੜੀ ਗੌਰ ਕਰਨ ਦੀ ਲੋੜ ਹੈ। ਠੀਕ ਹੈ, ਸਾਡਾ ਜ਼ਮਾਨਾ ਸੀ, ਮੈਂ ਬਜ਼ੁਰਗਾਂ ਦੇ ਹਿਸਾਬ ਨਾਲ ਕਹਾਂ, ਲੋਕ ਸੀ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ, ਕੋਈ ਉੱਚਾ ਹੈ ਕੋਈ ਨੀਵਾਂ ਹੈ, ਪਰ ਆਪਣੇ ਬੱਚਿਆਂ ਦੇ ਅੰਦਰ ਇਹ ਜ਼ਹਿਰ ਨਾ ਪਾਇਓ, ਆਪਣੇ ਬੱਚਿਆਂ ਦੇ ਅੰਦਰ ਇਹ ਬਿਮਾਰੀਆਂ ਨਾ ਕਿਤੇ ਜਮ੍ਹਾਂ ਕਰ ਜਾਇਓ। ਉਹਨਾਂ ਨੂੰ ਨਾ ਕਿਤੇ ਕਹਿ ਦਿਓ ਕਿ ਇਹ ਗੱਲ ਕਰਕੇ ਅਸੀਂ ਉੱਚੇ ਹਾਂ ਜਾਂ ਇਹ ਗੱਲਾਂ ਕਰਕੇ ਉੱਚੇ ਹਾਂ। ਕਈ ਤੇ ਸਿੱਖ ਮੈਂ ਐਸੇ ਵੀ ਵੇਖੇ ਨੇ, ਕਈ ਰੀਲਾਂ, ਕਈ ਵੀਡੀਓਜ਼ ਐਸੀਆਂ ਵੇਖੀਆਂ ਨੇ, ਉਹ ਮਾਣ ਕਰਦੇ ਨੇ ਕਿਸੇ ਸ਼ਹੀਦ ਤੇ ਤਾਂ ਕਿਉਂਕਿ ਉਹ ਸਾਡੀ ਜਾਤੀ ਵਿੱਚ ਪੈਦਾ ਹੋਇਆ ਹੈ। ਦੂਜਾ ਸਿੱਖ ਮਹਾਨ ਨਹੀਂ, ਦੂਜੇ ਦਾ ਦਿਨ ਨਹੀਂ ਮਨਾਉਣਾ। ਆਹ ਸਿੱਖ ਮਹਾਨ ਹੈ ਕਿਉਂਕਿ ਇਹ ਸਾਡੀ ਜਾਤੀ ਦਾ ਹੈ। ਕਮਾਲ ਹੈ ਭਾਈ, ਇਹ ਨੇ ਗੁਰੂ ਨਾਨਕ ਦੇ ਸਿੱਖ। ਅਸਲ ਜਦੋਂ ਚਿਹਰਾ ਆਪਾਂ ਲਿਆਉਂਦੇ ਆ ਨਾ ਜੀ ਕਈ ਵਾਰ ਕੱਢ ਕੇ, ਫਿਰ ਤੇ ਐਦਾਂ ਲੱਗਦਾ ਹੈ ਜੇ ਹੁਣ ਦੁਬਾਰਾ ਗੁਰੂ ਨਾਨਕ ਪਾਤਸ਼ਾਹ ਜੀ ਆ ਜਾਣ ਤਾਂ ਉਹਨਾਂ ਨੂੰ ਫਿਰ ਕਿਤੇ ਵੀ ਜਾਣ ਦੀ ਲੋੜ ਨਹੀਂ ਪੈਣੀ, ਉਹਨਾਂ ਨੂੰ ਕਈ ਸਾਲ ਤੇ ਫਿਰ ਇਕੱਲੇ ਆਪਣੇ ਸਿੱਖਾਂ ਨੂੰ ਸਮਝਾਉਣ ਸਮਝਾਉਣ ਦੇ ਵਿੱਚ ਹੀ ਲੱਗਣਗੇ ਕਿ ਤੁਸੀਂ ਬੜੀ ਦੂਰ ਚਲੇ ਗਏ, ਬੈਠੇ ਬੜੇ ਲਾਗੇ ਹੋ ਪਰ ਬੜੀ ਦੂਰ ਹੋ, ਸਿਧਾਂਤਕ ਰੂਪ ਦੇ ਵਿੱਚ, ਜਿਉਣ ਦੇ ਵਿੱਚ, ਗੱਲਾਂ ਨੂੰ ਲਾਗੂ ਕਰਨ ਦੇ ਵਿੱਚ ਬੜੇ ਦੂਰ ਚਲੇ ਗਏ। ਛੇਵੇਂ ਕਾਮ ਨਾ ਪੁੱਛੇ ਜਾਤ। ਅਗਲੀ ਗੱਲ ਮੈਂ ਕਹੀ ਨਹੀਂ, ਜਦੋਂ ਉਮਰ ਦੇ ਹਿਸਾਬ ਦੇ ਨਾਲ ਵੇਖ ਕਹਿੰਦੇ ਕਾਮ ਵਾਸ਼ਨਾਵਾਂ ਵਿਕਾਰ ਤੇਰੇ ਤੇ ਪ੍ਰਭਾਵ ਪਾਉਂਦੇ ਨੇ, ਉਦੋਂ ਕੋਈ ਜਾਤੀ ਨਹੀਂ, ਉਦੋਂ ਨਹੀਂ ਤੈਨੂੰ ਕੋਈ ਜਾਤ ਨਜ਼ਰ ਆਉਂਦੀ, ਆ ਕੌਣ ਜਾਤੀ ਦਾ ਏ, ਕਿਹੜੀ ਜਾਤੀ ਦੇ ਨਾਲ ਸੰਬੰਧਿਤ ਰੱਖਦਾ ਏ, ਨਹੀਂ ਕਹਿੰਦੇ ਉਦੋਂ ਨਹੀਂ, ਉਦੋਂ ਤੇਰੀਆਂ ਵਾਸ਼ਨਾਵਾਂ ਦੀ ਪੂਰਤੀ ਹੋਣੀ ਚਾਹੀਦੀ ਹੈ, ਤੇਰੇ ਰਸਾਂ ਦੀ ਪੂਰਤੀ ਹੋਣੀ ਚਾਹੀਦੀ ਹੈ। ਪਰ ਵੇਖ ਕਿੰਨਾ ਦੋਗਲਾ ਇਨਸਾਨ ਹੈ ਤੂੰ, ਆਪਾਂ ਵਿੱਚੇ ਰੱਖ ਲਈਏ ਕਿੰਨੇ ਦੋਗਲੇ ਇਨਸਾਨ ਹੋ ਗਏ। ਕਹਿੰਦੇ ਵੇਖ ਜਦੋਂ ਤੂੰ ਰਿਸ਼ਤੇ ਜੋੜਨੇ ਨੇ ਉਦੋਂ ਜਾਤੀਆਂ ਪਰਖਦਾ ਏ, ਉਦੋਂ ਊਚ ਨੀਚ ਦੇ ਵਿੱਚ ਫਸਿਆ ਹੋਇਆ ਏ, ਪਰ ਵਾਸ਼ਨਾਵਾਂ ਦੇ ਜਦੋਂ ਗੱਲ ਆਉਂਦੀ ਹੈ ਤੇਰੇ ਜੀਵਨ ਦੇ ਅੰਦਰ ਕੋਈ ਜਾਤੀ ਨਹੀਂ। ਕੈਸਾ ਇਨਸਾਨ ਹੈ, ਕਿੱਦਾਂ ਦਾ ਹੋ ਗਿਆ ਏ। ਕਹਿੰਦੇ ਵੇਖ ਥੋੜੀ ਵੀ ਲੱਜਾ ਨਹੀਂ, ਥੋੜੀ ਵੀ ਸੰਗ ਸ਼ਰਮ ਨਹੀਂ, ਤੇਰੇ ਜੀਵਨ ਦੇ ਵਿੱਚ ਇਮਾਨਦਾਰੀ ਵੀ ਨਹੀਂ, ਕੋਈ ਸੱਚ ਨਜ਼ਰ ਹੀ ਨਹੀਂ ਆ ਰਿਹਾ, ਅੰਦਰੋਂ ਖਤਮ ਹੋ ਗਿਆ। ਆਮ ਕਰਕੇ ਕਹਿ ਦਿੰਦੇ ਨਾ ਜੀ ਆਪਾਂ, ਬੰਦੇ ਦੀ ਜ਼ਮੀਰ ਮਰ ਗਈ ਹੈ। ਜ਼ਮੀਰ ਨੂੰ ਪਰਮਾਤਮਾ ਦੀ ਪ੍ਰਤੀਨਿਧ ਮੰਨਿਆ ਜਾਂਦਾ ਹੈ। ਜ਼ਮੀਰ ਜਿਉਂਦੀ ਹੈ, ਰੱਬ ਜਾਗਦਾ ਹੈ, ਰੱਬ ਹੈਗਾ ਹੈ।
ਮੈਂ ਵਾਪਸ ਆ ਜਾਵਾਂ। ਛੇਵੇਂ ਕਾਮ ਨਾ ਪੁੱਛੈ ਜਾਤ, ਨਹੀਂ ਪੁੱਛਦਾ। ਕਹਿੰਦੇ ਅੱਗੇ ਆਈਏ, ਬਾਬਾ ਜੀ ਕਹਿੰਦੇ ਵੇਖ ਪੰਜ ਤੱਤਾਂ ਦਾ ਸਰੀਰ ਸੀ, ਕੈਸੇ ਰਸ ਲਾ ਲਏ, ਕੈਸਾ ਬਣ ਗਿਆ ਏ, ਐਦਾਂ ਦਾ ਬਣ ਗਿਆ ਏ। ਥੋੜੀ ਰੂਪ ਰੇਖਾ ਹੁਣ ਆਪਣੇ ਅੱਖਾਂ ਸਾਹਮਣੇ ਲੈ ਲਓ, ਐਦਾਂ ਦਾ ਬਣ ਗਿਆ ਏ। ਕਹਿੰਦੇ ਮਿੱਟੀ ਦਾ ਪੁਤਲਾ ਏ, ਤੈਨੂੰ ਸੋਹਣਾ ਮੌਕਾ ਦਿੱਤਾ ਏ। ਵੇਸ਼ਵਾ ਹੁੰਦੀ ਏ ਨਾ ਜੀ, ਲੋਕ ਉਹਨੂੰ ਲਾਹਣਤਾਂ ਪਾਉਂਦਾ ਏ। ਨਿਲੱਜ, ਲੱਜ ਦਾ ਇੱਕ ਸ਼ਬਦ ਵਰਤਿਆ ਗੁਰਬਾਣੀ ਦੇ ਅੰਦਰ ਪਾਤਸ਼ਾਹ, ਜੇ ਰੇ ਜੀ ਨਿਲੱਜ ਲਾਜ ਤੋਹਿ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ। ਨਿਲੱਜ ਦਾ ਅਰਥ ਹੁੰਦਾ ਏ ਜਿਹੜਾ ਮਨੁੱਖ ਆਪਣੇ ਸਰੀਰ ਨੂੰ ਵੇਚ ਦਿੰਦਾ ਏ, ਉਹਨੂੰ ਲਾਹਣਤਾਂ ਪੈਂਦੀਆਂ ਨੇ ਸੰਸਾਰ ਦੇ ਅੰਦਰ। ਇੱਕ ਬਾਹਰੀ ਔਰਤ ਤੇ ਨਜ਼ਰ ਆ ਜਾਂਦੀ ਏ ਮਨੁੱਖ ਨੂੰ, ਪਰ ਮਨੁੱਖ ਜਿਹੜੇ ਸਾਰੇ ਹੀ ਆਪਣੇ ਸਰੀਰ ਨੂੰ ਵੇਚ ਰਹੇ ਨੇ ਕਿਸੇ ਨਾ ਕਿਸੇ ਢੰਗ ਦੇ ਨਾਲ, ਆਪਣੇ ਅੰਦਰੂਨੀ ਵਿਕਾਰਾਂ ਦੇ ਵਿੱਚ ਵੇਚ ਰਹੇ ਨੇ, ਆਪਣੇ ਅੰਦਰੂਨੀ ਜੀਵਨ ਦੇ ਵਿੱਚ ਵੇਚ ਰਹੇ ਨੇ, ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਗਿਣੇ ਮਿੱਥੇ ਗੱਲ ਨੂੰ ਇਨਸਾਨ ਕਹਿ ਦੇਗਾ ਕਿ ਇਹ ਗਲਤ ਹੈ, ਪਰ ਗੁਰੂ ਪਾਤਸ਼ਾਹ ਤੇ ਕਹਿੰਦੇ ਨੇ ਨਾ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਈ। ਬਾਕੀ ਸਾਰੇ ਮਰੇ ਹੋਏ ਨੇ, ਭੁਲੇਖਾ ਹੈ ਕਿ ਆਹ ਬੰਦਾ ਜਿਉਂਦਾ ਜਾਗਦਾ ਬੈਠਾ ਏ, ਕੋਈ ਨਹੀਂ ਜਿਉਂਦਾ। ਅੰਦਰੋਂ ਜਿਉਣਾ, ਜਾਗਦੇ ਰਹਿਣਾ, ਇਹ ਤਪੱਸਿਆ ਏ, ਇਹੀ ਹੱਠ ਹੈ, ਇਹੀ ਜਪ ਤਪ ਨੇ, ਅੰਦਰੋਂ ਜਾਗ ਕੇ ਜ਼ਿੰਦਗੀ ਨੂੰ ਜਿਉਣਾ। 24 ਘੰਟੇ ਲੰਘ ਜਾਂਦੇ ਨੇ, ਪਰ ਵੇਖ ਮਨਾ ਕਿੰਨਾ ਕੁ ਜਾਗਿਆ ਤੂੰ, ਕਿੰਨਾ ਕੁ ਜਾਗ ਕੇ ਦਿਨ ਨੂੰ ਲੰਘਾਇਆ ਸੀ। ਜਿਵੇਂ ਉਦਾਹਰਨ ਦੇ ਤੌਰ ਤੇ ਮੈਂ ਗੱਲ ਕਹਿ ਕੇ ਪੰਕਤੀ ਨੂੰ ਪੂਰੀ ਕਰਨਾ ਹੈ। ਕਈ ਵਾਰ ਬਜ਼ੁਰਗੋ ਆਪਾਂ ਬੈਠੇ ਹੁੰਦੇ ਆ ਨਾ, ਆਪਣਾ ਪੈਰ ਹਿਲਦਾ ਰਹਿੰਦਾ, ਆਪਣੇ ਹੱਥ ਹਿਲਦੇ ਰਹਿੰਦੇ ਨੇ, ਆਪਣਾ ਸਿਰ ਹਿਲਦਾ ਰਹਿੰਦਾ। ਜੇ ਤਾਂ ਜਾਗਦੇ ਹੋਏ ਹੱਥ ਹਿੱਲ ਰਿਹਾ, ਫਿਰ ਤੇ ਆਪਾਂ ਨੂੰ ਪਤਾ ਹੀ ਆਪਾਂ ਹੱਥ ਹਿਲਾ ਰਹੇ ਹਾਂ। ਆਪਾਂ ਜਾਗਦੇ ਨਹੀਂ, ਹੱਥ ਆਪਣੇ ਆਪ ਹਿੱਲ ਰਿਹਾ ਹੁੰਦਾ, ਆਪਣਾ ਧਿਆਨ ਕਿਤੇ ਹੋਰ ਹੁੰਦਾ ਏ, ਹੱਥ ਆਪਣੇ ਆਪ ਹਿੱਲ ਰਿਹਾ ਏ। ਬਹੁਤ ਜ਼ਿੰਦਗੀ ਦੀਆਂ ਕਿਰਿਆਵਾਂ ਇਦਾਂ ਹੀ ਚੱਲ ਰਹੀਆਂ ਹੁੰਦੀਆਂ ਨੇ, ਸਾਨੂੰ ਪਤਾ ਨਹੀਂ ਸਾਡੀ ਬਾਡੀ ਕਿਵੇਂ ਕੀ ਕਰ ਰਹੀ ਏ। ਸਬਕੌਂਸ਼ੀਅਸਲੀ ਉਹ ਸਭ ਕੁਝ ਵਾਪਰ ਰਿਹਾ ਹੁੰਦਾ ਏ, ਬੇਹੋਸ਼ੀ ਦੇ ਵਿੱਚ ਹੀ ਬਹੁਤ ਕੁਝ ਹੋ ਜਾਂਦਾ ਏ, ਪਤਾ ਨਹੀਂ ਲੱਗੇਗਾ ਇਹਦਾ ਵੀ। ਹੱਥ ਦੇ ਵਿੱਚ ਫੋਨ ਹੋਵੇਗਾ, ਲੱਭਦੇ ਕਿਤੇ ਹੋਰ ਹੋਵਾਂਗੇ। ਹੱਥ ਦੇ ਵਿੱਚ ਚਾਬੀ ਹੈ, ਜੇਬ ਦੇ ਵਿੱਚ ਚਾਬੀ ਹੈ, ਲੱਭ ਕਿਤੇ ਹੋਰ ਰਹੇ ਹੋਵਾਂਗੇ। ਭੁੱਲਣ ਦੀ ਗੱਲ ਨਹੀਂ, ਇੱਕ ਬੇਹੋਸ਼ੀ ਦੇ ਹਿਸਾਬ ਨਾਲ ਵੀ ਵੇਖਿਓ, ਅਸੀਂ ਬਹੁਤ ਚੀਜ਼ਾਂ ਉੱਦਾਂ ਹੀ ਕਰਦੇ ਜਾਂਦੇ ਹਾਂ ਜਿਹੜੀਆਂ ਸਾਨੂੰ ਸਮਝ ਨਹੀਂ ਆਉਂਦੀਆਂ। ਬੇਹੋਸ਼ ਹੋ ਕੇ ਜ਼ਿੰਦਗੀ ਜਿਉਂਦੇ ਹਾਂ। ਭੁੱਲਣਾ ਇੱਕ ਅਲੱਗ ਗੱਲ ਹੈ, ਕੋਈ ਵੀ ਭੁੱਲ ਜਾਂਦਾ ਹੈ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਤਾਂ ਗੁਰੂ ਪਾਤਸ਼ਾਹ ਕਹਿੰਦੇ ਵੇਖ 24 ਘੰਟੇ ਲੰਘ ਜਾਂਦੇ ਨੇ, ਰੋਜ਼ਾਨਾ ਸਮਾਂ ਮਿਲਦਾ ਏ, ਪਰ ਜਾਗਦਾ ਕਿੰਨਾ ਕੁ ਹੈ, ਅੰਦਰੋਂ ਕਿੰਨੀ ਕੁ ਜਾਗਣਾ ਹੈ, ਬੜੇ ਵਿਰਲੇ ਨੇ। ਅਗਲੀ ਪੰਕਤੀ, ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ ਖੇ। 4 ਦਿਨ ਵੇਖਣ ਨੂੰ ਬੜਾ ਵਧੀਆ ਲੱਗਦਾ ਏ ਸਰੀਰ, ਬੱਚਾ ਜਵਾਨ, ਬੜਾ ਮਾਣ ਹੋ ਜਾਂਦਾ ਏ ਸਰੀਰ ਤੇ, ਪਰ ਕਹਿੰਦੇ ਅੰਤ ਨੂੰ ਤੇ ਵੇਖ ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇੜ ਨਾ ਕੋਏ।
ਜੀਵੰਦਿਆਂ ਪੈਰਾਂ ਤਲੇ ਮੂਇਆਂ ਉੱਪਰ ਹੋਏ। ਫਰੀਦਾ ਕਹਿੰਦੇ ਖਾਕ ਨੂੰ, ਮਿੱਟੀ ਨੂੰ ਨਿੰਦਣਾ ਨਹੀਂ ਚਾਹੀਦਾ। ਉੱਪਰ ਹੋਣ ਦਾ ਬਹੁਤਾ ਮਾਣ ਅਹੰਕਾਰ ਨਹੀਂ ਕਰਨਾ ਚਾਹੀਦਾ ਕਿ ਅੱਜ ਮੈਂ ਤੁਰਿਆ ਫਿਰਦਾ, ਅੱਜ ਮੈਂ ਬੜਾ ਤੰਦਰੁਸਤ ਹਾਂ। ਕਹਿੰਦੇ ਤੰਦਰੁਸਤੀ ਵੀ ਭੁਲੇਖਾ ਪਾ ਜਾਂਦੀ ਏ। ਜਿਉਂਦੇ ਜਾਗਦੇ ਮਨੁੱਖ ਕਈ ਵਾਰ ਬੈਠੇ ਹੀ ਚਲੇ ਜਾਂਦੇ ਨੇ, ਤੰਦਰੁਸਤੀ ਤੇ ਵੀ ਮਾਣ ਨਾ ਕਰ ਜਾਈਂ ਕਿਤੇ। ਬੜੀਆਂ ਘਟਨਾਵਾਂ ਵੇਖੀਆਂ ਨੇ ਜੀ ਐਸੀਆਂ। ਤੰਦਰੁਸਤੀ ਵੀ ਬੰਦੇ ਨੂੰ ਭੁਲੇਖਾ ਪਾ ਜਾਂਦੀ ਏ। ਚੰਗਾ ਭਲਾ ਇਨਸਾਨ ਬੈਠਾ ਹੀ ਚਲਿਆ ਜਾਂਦਾ ਏ। ਨਾ ਮਾਣ ਕਰੀਂ, ਕਹਿੰਦੇ ਖਾਕੂ ਜੇਡ ਨਾ ਕੋਈ। ਠੀਕ ਹੈ, ਜਿਉਂਦਿਆਂ ਤੂੰ ਉੱਪਰ ਹੈ, ਪਰ ਮੋਇਆਂ ਉੱਪਰ ਇਹਨੇ ਹੋ ਜਾਣਾ ਏ ਤੇਰੇ। ਮਿੱਟੀ ਦੇ ਵਿੱਚ ਹੀ ਮਿਲ ਜਾਣਾ ਏ, ਤੂੰ ਇੱਥੇ ਹੀ ਸਮਾਪਤ ਹੋ ਜਾਣਾ ਏ, ਤੇਰੀ ਖੇਡ ਇੱਥੇ ਹੀ ਖਤਮ ਹੋ ਜਾਣੀ ਹੈ, ਮਿੱਟੀ ਦੀ ਮਿੱਟੀ ਹੋ ਜਾਣੀ ਏ। ਪਰ ਕੀ ਫਾਇਦਾ ਹੋਇਆ? ਕਹਿੰਦੇ ਬੜੇ ਅਮੋਲਕ ਤੇ ਗਹਿਰੇ ਤੇ ਬੜੇ ਡੂੰਘੇ ਤਰਸ ਦੇ ਨਾਲ ਕਹਿੰਦੇ ਉਸ ਪਰਮਾਤਮਾ ਨੇ ਤੈਨੂੰ ਸੋਹਣਾ ਮੌਕਾ ਦਿੱਤਾ ਸੀ, ਪਰ ਇਹ ਮੌਕਾ ਤੂੰ ਖੁੰਝਾ ਲਿਆ ਏ, ਮੌਕਾ ਸਾਂਭਿਆ ਨਹੀਂ ਗਿਆ। ਜਿਹੜੇ ਸਾਂਭ ਜਾਂਦੇ ਨੇ ਉਹ ਫਿਰ ਭਾਈ ਬੜਾ ਸੋਹਣਾ ਜੀਵਨ ਆਪਣਾ ਸਫਲਾ ਕਰ ਜਾਂਦੇ ਨੇ। ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਕੰਚੋਂ ਕੰਚਨ ਭਇਓ ਸ਼ਬਦ ਗੁਰ ਸਰਵਣੇ ਸੁਣਿਓ। ਗੁਰੂ।